ਯਾਰ ਸਾਡੀ ਕਣਕ ਨਾ ਥੋੜੀ ਜਿਹੀ ਵਿਰਲੀ ਉੱਗੀ ਆ, ਸਾਨੂੰ ਅਜਿਹਾ ਕੋਈ ਖਾਸ ਨੁਕਤਾ ਦੱਸ ਕੇ ਸਾਡੀ ਕਣਕ ਇੱਕਦਮ ਸਾਰਾ ਖੇਤ ਭਰ ਜੇ, ਫੁਟਾਰਾ ਇੱਕਦਮ ਕਰ ਦੇ ਤੇ ਗਵਾਂਢੀ ਆਖੇ ਯਾਰ ਪਾਇਆ ਤਾਂ ਪਾਇਆ ਕੀ, ਇਹ ਤਾਂ ਵਿਰਲੀ ਬਹੁਤ ਸੀ, ਇੰਨਾ ਜ਼ਿਆਦਾ ਫੁਟਾਰਾ ਕਿਵੇਂ? ਤਾਂ ਦੋਸਤੋ ਕਾਰਨ ਕੋਈ ਮਰਜ਼ੀ ਆ, ਚਾਹੇ ਤੁਹਾਡੀ ਕਣਕ ਵਿਰਲੀ ਉੱਗ ਰਹੀ ਆ, ਚਾਹੇ ਤੁਹਾਡੇ ਤੋਂ ਭਾਰਾ ਪਾਣੀ ਲੱਗ ਗਿਆ, ਕਣਕ ਤੁਹਾਡੀ ਪੀਲੀ ਪੈ ਚੁੱਕੀ ਹੈ, ਚਾਹੇ ਤੁਹਾਡਾ ਖੇਤ ਮਾੜਾ, ਚਾਹੇ ਤੁਹਾਡਾ ਪਾਣੀ ਮਾੜਾ, ਚਾਹੇ ਤੁਹਾਡੀ ਕਣਕ ਦੀ ਗਰੋਥ ਘੱਟ ਹੁੰਦੀ ਹੈ, ਚਾਹੇ ਤੁਹਾਡੀ ਕਣਕ ਬੂਟਾ ਘੱਟ ਮਾਰਦੀ ਹੈ, ਚਾਹੇ ਤੁਸੀਂ ਗੁੱਲੀ ਡੰਡੇ ਵਾਲੀ ਸਪਰੇਅ ਕੀਤੀ ਸੀ, ਸਨਕੋਰ ਪਾਈ ਸੀ, ਉਹਦੇ ਨਾਲ ਤੁਹਾਡੀ ਕਣਕ ਦੱਬ ਗਈ ਆ, ਤਾਂ ਅੱਜ ਮੈਂ ਤੁਹਾਨੂੰ ਇੱਕੋ ਫਾਰਮੂਲਾ ਦੱਸੂੰਗਾ, ਬਸ ਬਹੁਤ ਹੀ ਜ਼ਿਆਦਾ ਸਸਤਾ, ਜਿਹਦੇ ਕਰਕੇ ਤੁਹਾਡੇ ਇਹ ਸਾਰੇ ਮਸਲੇ ਹੱਲ ਹੋ ਜਾਣਗੇ। ਤੁਹਾਡੀ ਕਣਕ ਫਟਾਰਾ ਵੀ ਬਹੁਤ ਜ਼ਿਆਦਾ ਕਰੂਗੀ, ਤੁਹਾਡੀ ਕਣਕ ਅੱਖਾਂ ਵੀ ਠੰਡੀਆਂ ਕਰੂਗੀ, ਐ ਦੇਖਣ ਦੇ ਵਿੱਚ ਪੂਰੀ ਨਾਗ ਵਾਂਗ ਕਾਲੀ ਸ਼ਾਹ ਹੋ ਜਾਊਗੀ, ਗਰੋਥ ਵੀ ਬਹੁਤ ਵਧੀਆ ਕਰੂਗੀ, ਪੀਲਾਪਨ ਤਾਂ ਚੁਟਕੀਆਂ 'ਚ ਗਾਇਬ ਹੋ ਜਾਊਗਾ। ਹੁਣ ਅਜਿਹਾ ਫਾਰਮੂਲਾ ਕੀ ਆ? ਦੇਖੋ ਦੋਸਤੋ, ਮੌਸਮ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ, ਲਗਾਤਾਰ ਧੁੱਪਾਂ ਲੱਗ ਰਹੀਆਂ। ਵੈਸੇ ਤਾਂ ਆਪਣੀ ਫਸਲ ਨੂੰ ਕਿਸੇ ਵੀ ਸਪਰੇਅ ਦੀ ਲੋੜ ਨਹੀਂ। ਜੇਕਰ ਮੈਂ ਆਪਦੀ ਗੱਲ ਕਰਾਂ ਤਾਂ ਮੈਂ ਆਪਦੇ ਖੇਤ ਦੇ ਵਿੱਚ, ਆਪਣੀ ਜ਼ਮੀਨ ਦੇ ਵਿੱਚ, ਮਿੱਟੀ ਦੇ ਵਿੱਚ ਤੱਤ ਪੂਰੇ ਰੱਖਦਾ ਤੇ ਉੱਪਰ ਕੋਈ ਵੀ ਸਪਰੇਅ ਨਹੀਂ ਕਰਦਾ ਕਣਕ ਦੇ ਉੱਪਰ। ਪਰੰਤੂ ਆਪਣੇ ਕਿਸਾਨ ਭਰਾਵਾਂ ਦਾ ਕਹਿਣਾ ਕਿ ਅਸੀਂ ਬਹੁਤਾ ਜ਼ਿਆਦਾ ਖਰਚਾ ਨਹੀਂ ਕਰ ਸਕਦੇ, ਸਾਨੂੰ ਕੋਈ ਸਸਤੀ ਜਿਹੀ ਚੀਜ਼ ਦੱਸਦਾ। ਤਾਂ ਸਸਤੀ ਸਾਰਿਆਂ ਨਾਲੋਂ ਹੁੰਦੀ ਆ ਸਪਰੇਅ। ਸਪਰੇਅ ਦੇ ਵਿੱਚ ਕੀ ਕਰਨਾ, ਜਿਵੇਂ ਹੀ ਆਪਾਂ ਪਹਿਲਾਂ ਪਾਣੀ ਲਾਤਾ, ਕਿਉਂਕਿ ਸਾਰੇ ਕਿਸਾਨ ਭਰਾਵਾਂ ਨੇ ਲਾ ਹੀ ਦਿੱਤਾਗਾ, ਤੇ Urea ਵੀ ਤੁਸੀਂ ਪਾ ਦਿੱਤੀ ਆ, ਤਾਂ ਸਪਰੇਅ ਦੇ ਵਿੱਚ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਤਾਂ ਉਹੀ ਚੀਜ਼ ਲੈਣੀ ਹੈ ਕਿ ਜਿਹੜੀ ਸਾਰੀ ਸਾਰੇ ਕਿਸਾਨ ਭਰਾਵਾਂ ਦੇ ਘਰੇ ਆ ਤੇ ਸਭ ਤੋਂ ਸਸਤੀ ਪੈਂਦੀ ਆ ਤੇ ਸਭ ਤੋਂ ਵੱਧ ਇਹ ਫਟਾਰਾ ਵੀ ਕਰਾਉਂਦੀ ਆ, ਗਰੋਥ ਵੀ ਕਰਾਉਂਦੀ ਆ, ਹਰਾਪਨ ਤਾਂ ਬਹੁਤ ਜ਼ਿਆਦਾ ਲੈ ਕੇ ਆਉਂਦੀ ਆ ਆਪਣੀ ਫਸਲ ਲਈ। ਕਿਹੜੀ? Urea. ਸਪਰੇਅ ਦੇ ਵਿੱਚ ਆਪਾਂ ਇੱਕ ਕਿਲੋ ਤੋਂ ਲੈ ਕੇ ਡੇਢ ਕਿਲੋ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ Urea ਲੈਣੀ ਆ, ਨਾਲ ਉਹਦੇ ਲੈਣਾ ਇੱਕ ਕਿਲੋ ਮੈਗਨੀਜ਼ ਸਲਫੇਟ। ਇਹ ਤਾਂ ਆਪਾਂ ਲੈਣਾ ਹੀ ਲੈਣਾਗਾ, ਕਿਉਂਕਿ ਕਣਕ ਦੇ ਵਿੱਚ ਜਦੋਂ ਭਾਰਾ ਪਾਣੀ ਲੱਗ ਜਾਂਦਾ, ਚਾਹੇ ਤੁਹਾਡੀ ਜ਼ਮੀਨ ਰੇਤਲੀ ਆ, ਤਾਂ ਸਭ ਤੋਂ ਵੱਧ ਘਾਟ ਇੱਕੋ ਤੱਤ ਦੀ ਆਉਂਦੀ ਹੈ, ਉਹ ਹੈਗੀ ਆ ਮੈਗਨੀਜ਼। ਅਤੇ ਇਸ ਦੇ ਨਾਲ ਹੀ ਆਪਾਂ ਲੈਣਾ ਇੱਕ ਤੱਤ ਹੋਰ, ਕਿਹੜਾ? ਸਲਫਰ ਸਪਰੇਅ ਵਾਲਾ, ਦੋ ਸੌ ਤੋਂ ਢਾਈ ਸੌ ਐਮ ਐਲ ਪ੍ਰਤੀ ਏਕੜ ਏਕੜ ਦੇ ਹਿਸਾਬ ਨਾਲ ਇਹ ਆਪਾਂ ਵਿੱਚ ਐਡ ਕਰ ਲੈਣਾ। ਤਿੰਨਾਂ ਦਾ ਘੋਲ ਅਲੱਗ-ਅਲੱਗ ਕਰਕੇ ਇਕੱਠੀ ਸਪਰੇਅ ਕਰ ਦੇਣੀ ਹੈ। ਬਸ ਇੰਨਾ ਕੁ ਕੰਮ ਕਰਨਾ, ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਜੇਕਰ ਤੁਹਾਡੇ ਘਰੇ ਮੈਗਨੀਸ਼ੀਅਮ ਸਲਫੇਟ ਪਿਆ ਤਾਂ ਇੱਕ ਕਿਲੋ ਇਹਦੇ ਵਿੱਚ ਮੈਗਨੀਸ਼ੀਅਮ ਸਲਫੇਟ ਵੀ ਐਡ ਕਰ ਸਕਦੇ ਹੋ। ਅਤੇ ਜੇਕਰ ਤੁਹਾਡੇ ਕੋਲ ਘਰੇ ਕਲੀ ਬਚੀ ਪਈ ਆ, ਅਣਬੁਝਾ ਚੂਨਾ, ਤਾਂ ਉਹ ਕੀ ਕਰਨਾ ਤੁਸੀਂ ਅੱਧਾ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਸ਼ਾਮ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਲੈਣਾ। ਸਵੇਰ ਜਿਹੜਾ ਨਿੱਤਰਿਆ ਪਾਣੀ ਹੋਊਗਾ ਉਹ ਲੈ ਲੈਣਾ, ਬਾਕੀ ਸਾਰਾ ਸਮਾਨ ਡੋਲ ਦੇਣਾ। ਜਿਹੜਾ ਉਹ ਨਿੱਤਰਾ ਪਾਣੀ ਆ ਉਹ ਆਪਣੀ ਇੱਕ ਕਿੱਲੇ ਡੋਜ਼ ਬਣ ਜੂਗੀ, ਇਹ ਵੀ ਵਿੱਚ ਐਡ ਕਰ ਸਕਦੇ ਆ ਜੇਕਰ ਤੁਹਾਡੇ ਕੋਲ ਕੋਲ ਘਰੇ ਪਿਆ। ਜੇਕਰ ਹੈ ਨਹੀਂ ਤਾਂ ਸਿਰਫ ਆਪਾਂ ਤਿੰਨ ਤੱਤ ਹੀ ਲੈਣੇ ਆ, Urea, ਮੈਗਨੀਜ਼ ਤੇ ਸਲਫਰ। ਬਸ ਇੰਨਾ ਕੰਮ ਕਰਨਾ। ਇਹ ਸਪਰੇਅ ਕਰਨ ਤੋਂ ਠੀਕ ਦੋ ਦਿਨਾਂ ਬਾਅਦ ਉੱਪਰ ਪਾਉਣੀ ਹੈ Urea. ਉਹ ਤੁਸੀਂ ਪੱਚੀ ਕਿਲੋ ਪਾ ਸਕਦੇ ਹੋ, ਤੀਹ ਕਿਲੋ ਪਾ ਸਕਦੇ ਹੋ, ਜਿੰਨੀ ਕੁ ਤੁਹਾਡੀ ਇੱਛਾ ਉਹ ਪਾ ਸਕਦੇ ਹੋ, ਕਿਉਂਕਿ ਹਰੇਕ ਦਾ Urea ਪਾਉਣ ਦਾ ਵੱਖ-ਵੱਖ ਢੰਗ ਹੁੰਦਾ। ਕੋਈ ਗੱਟਾ ਕਿੱਲੇ ਦਾ ਪਾਉਂਦਾ, ਕੋਈ ਅੱਧਾ ਗੱਟਾ ਕਿੱਲੇ ਦਾ ਪਾਉਂਦਾ, ਕੋਈ ਕਹਿੰਦਾ ਮੈਂ ਪਾਣੀ ਤੋਂ ਪਹਿਲਾਂ ਅੱਧਾ ਗੱਟਾ ਪਾ ਦਿੰਦਾ, ਅੱਧਾ ਗੱਟਾ ਪਾਣੀ ਲਾਉਣ ਤੋਂ ਬਾਅਦ ਪਾ ਦਿੰਦਾ। ਪਰੰਤੂ ਜਦੋਂ ਆਪਣੀ ਕਣਕ ਦਾ ਫੁਟਾਰਾ ਕਰਾਉਣਾ ਹੋਵੇ ਜਦੋਂ ਆਪਣੀ ਕਣਕ ਭਾਰੇ ਪਾਣੀ ਨਾਲ ਦੱਬ ਜੇ ਜਾਂ ਪੀਲਾਪਣ ਪੈ ਜੇ, ਤਾਂ ਇਹ ਸਪਰੇਅ ਕਰਨ ਤੋਂ ਠੀਕ ਦੋ ਦਿਨਾਂ ਬਾਅਦ ਉੱਪਰ ਤੁਸੀਂ ਪਾਉਣੀ ਹੈ Urea. ਬਸ ਇੰਨਾ ਕੰਮ ਕਰਨਾ, ਤੁਹਾਨੂੰ ਹੋਰ ਕੁਝ ਵੀ ਕਰਨ ਦੀ ਲੋੜ ਨਹੀਂ ਪੈਣੀ। ਤੁਹਾਡਾ ਗਵਾਂਢੀ ਆਪ ਤੁਹਾਨੂੰ ਪੁੱਛੂਗਾ, ਯਾਰ ਕਣਕ ਦੇ ਵਿੱਚ ਪਾਇਆ ਤਾਂ ਪਾਇਆ ਕੀ ਆ, ਇੰਨੀ ਕਾਲੀ ਕਣਕ ਅਸੀਂ ਪਹਿਲਾਂ ਕਦੇ ਨਹੀਂ ਵੇਖੀ। ਕਿਉਂਕਿ ਦੋਸਤੋ, ਆਪਾਂ ਇਹ ਤਿੰਨੇ ਤੱਤ ਉਹ ਲੈਤੇ ਆ ਜਿਹੜੇ ਕਿ ਆਪਣੀ ਫਸਲ ਦੀ ਗਰੋਥ ਵੀ ਕਰਾਉਣਗੇ। ਜਿਵੇਂ ਸਲਫਰ ਆ, ਇਹ ਸਿੱਧਾ ਕਲੋਰੋਫਿਲ ਨੂੰ ਵਧਾਉਂਦਾ। ਜਦੋਂ ਪਾਤੀ ਨਾ ਜਾਂ ਜਦੋਂ ਆਪਾਂ ਸਪਰੇਅ ਕਰਤੀ, ਚਾਹੇ ਆਪਾਂ Urea ਚ ਰਲਾ ਕੇ ਪਾਉਣੇ ਆ, ਇਹਨੇ ਆਪਣੀ ਫਸਲ ਨੂੰ ਇੱਕਦਮ ਕਾਲਾਪਨ ਲੈ ਕੇ ਆਉਣਾਗਾ। ਪੀਐਚ ਲੈਵਲ ਇਹ ਜ਼ਮੀਨ ਦਾ ਠੀਕ ਕਰਦੀ ਆ, ਕੰਟੈਕਟ ਫੰਗੀਸਾਈਡ ਦਾ ਇਹ ਕੰਮ ਕਰਦੀ ਆ ਤੇ ਸਲਫਰ ਤੱਤ ਦੀ ਘਾਟ ਵੀ ਪੂਰੀ ਇਹ ਕਰਦੀ ਆ। Urea ਦਾ ਦੱਸਣ ਦੀ ਲੋੜ ਨਹੀਂ, ਮੈਗਨੀਜ਼ ਕੀ ਕੰਮ ਕਰਦੀ ਇਹ ਵੀ ਦੱਸਣ ਦੀ ਲੋੜ ਨਹੀਂ। ਤਿੰਨੇ ਤੱਤ ਗਰੀਨੀ ਲੈ ਕੇ ਆਉਣਗੇ, ਤਿੰਨੇ ਤੱਤ ਹੀ ਫੁਟਾਰਾ ਕਰਾਉਣਗੇ, ਤਿੰਨੇ ਤੱਤ ਹੀ ਗਰੋਥ ਕਰਾਉਣਗੇ, ਤਿੰਨੇ ਤੱਤ ਹੀ ਬਹੁਤ ਜ਼ਿਆਦਾ ਵਧੀਆ ਤੇ ਖਾਸ ਕਰਕੇ ਇਹਨਾਂ ਤਿੰਨਾਂ ਤੱਤਾਂ ਦੀ ਹੀ ਘਾਟ ਆਉਂਦੀ ਆ ਆਪਣੀ ਕਣਕ ਨੂੰ। ਤਾਂ ਦੋਸਤੋ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।